ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੇ ਹਾਂ ਤੁਹਾਡਾ ਆਪਣੇ ਚੈਨਲ ਤੇ, YouTube channel ਤੇ, ਕੈਰਵੀ ਵਲੌਗ ਤੇ। ਤੇ ਉਮੀਦ ਕਰਦੀ ਹਾਂ ਸਾਰੇ ਭੈਣ ਭਰਾ ਠੀਕ ਹੋਵੋਗੇ। ਤੇ ਕਈ ਭੈਣਾਂ ਦੇ ਮੈਨੂੰ ਫੋਨ ਆਏ ਮਸ਼ੀਨ ਨੂੰ ਲੈ ਕੇ, ਸਿਲਾਈ ਮਸ਼ੀਨ ਨੂੰ ਲੈ ਕੇ, ਕਿ ਤੁਸੀਂ ਉਹਦੀ ਡਿਟੇਲ 'ਚ, ਮੈਂ ਉਹਦੀ ਡਿਟੇਲ ਦੇ ਵਿੱਚ ਵੀਡੀਓ ਪਾਵਾਂਗੀ, ਉਹਦੇ ਪ੍ਰਾਈਸ ਬਾਰੇ, ਉਹ ਆਪਾਂ ਕਿੱਥੋਂ ਮੰਗਾਈ ਹੈ, ਸਾਰਾ ਤੁਹਾਨੂੰ ਦੱਸਾਂਗੇ। ਤੇ ਅੱਜ ਆਪਾਂ ਤੁਹਾਡੇ ਨਾਲ ਇੱਕ ਨਵੀਂ ਵੀਡੀਓ ਲੈ ਕੇ ਆਏ ਹਾਂ, ਨਵੀਂ ਵੀਡੀਓ ਸ਼ੇਅਰ ਕਰਦੇ ਹਾਂ। ਤੇ ਇਹ ਵੀਡੀਓ ਹੈਗੀ ਆਪਣੀ ਭੈਣਾਂ ਦੇ ਚਿਹਰੇ ਦੇ ਲਈ, ਜਿਨ੍ਹਾਂ ਭੈਣਾਂ ਦੇ ਫੇਸ ਦੇ ਉੱਪਰ ਛਾਈਆਂ ਨੇ ਉਹਨਾਂ ਦੇ ਲਈ ਆਪਾਂ ਇਹ ਵੀਡੀਓ ਬਣਾਈ ਹੈ ਸਪੈਸ਼ਲ, ਕਿਉਂਕਿ ਇਹ ਉਪਾਅ ਜਿਹੜਾ ਆਪਾਂ ਕਰਾਂਗੇ, ਜਿਹੜੀ ਆਪਾਂ ਦਵਾਈ ਬਣਾਈ ਹੈ, ਇਹ ਆਪਾਂ ਮੈਂ ਵੀ ਵਰਤੀ ਹੋਈ ਹੈ। ਮੇਰਾ ਫੇਸ ਵੀ ਸਾਫ, ਮੇਰੇ ਬਲੈਕ ਨਿਸ਼ਾਨ ਬਹੁਤ ਜ਼ਿਆਦਾ ਹੋ ਗਏ ਸੀਗੇ, ਛਾਈਆਂ ਵੀ ਸੀਗੀਆਂ। ਤੇ ਇਹ ਪਿੰਪਲ ਦੇ ਜਿਵੇਂ ਆਹ ਵਾਲਾ ਨਿਸ਼ਾਨ ਆ ਨਾ, ਇਹ ਵੀ ਇਹ ਬਹੁਤ ਲਾਈਟ ਹੋ ਗਏ, ਬਹੁਤ ਜ਼ਿਆਦਾ ਡਾਰਕ ਸੀਗੇ, ਛਾਈਆਂ ਵੀ ਆ ਦੇਖੋ ਬਹੁਤ ਜ਼ਿਆਦਾ ਮੇਰੇ ਫਰਕ ਪੈ ਗਿਆ। ਪਰ ਜਿਹੜੀ ਭੈਣ ਨੇ ਮੈਨੂੰ ਦੱਸਿਆ ਸੀਗਾ ਉਹਦੇ ਤਾਂ ਬਿਲਕੁਲ ਹੀ ਕਲੀਨ ਹੋ ਗਿਆ ਫੇਸ। ਤੇ ਇਹਦੇ ਲਈ ਆਪਾਂ ਕੀ ਕਰਨਾ, ਇਹ ਬਹੁਤ ਸਸਤਾ ਜਿਹਾ ਘਰੇਲੂ ਜਿਹੜਾ ਆਪਾਂ ਉਪਾਅ ਕਰਨਾ, ਇਹ ਬਹੁਤ ਸਸਤਾ ਹੀ ਆ, ਜ਼ਿਆਦਾ ਕੋਈ ਮਹਿੰਗਾ ਨਹੀਂ ਹੈਗਾ, ਹਰ ਇੱਕ ਦੇ ਘਰੇ ਇਹ ਸਮਾਨ ਹੁੰਦਾ ਹੀ ਆ। ਤੇ ਇਹ ਇਹਦੇ ਲਈ ਆਪਾਂ ਕੀ ਲੈਣਾ, ਇਹਦੇ ਲਈ ਆਪਾਂ ਆਹ ਵਾਲੀ ਫਟਕੜੀ ਲੈਣੀ ਆ ਜਿਹੜੀ ਫੇਸ ਵਾਸਤੇ ਮਿਲਦੀ ਆ, ਬਾਜ਼ਾਰ ਚੋਂ ਵੀਹ ਤੋਂ ਪੱਚੀ ਰੁਪਏ ਦੀ ਮਿਲਦੀ ਆ। ਜਿਹੜੀ ਉਹ ਦੂਸਰੀ ਫਟਕੜੀ ਹੁੰਦੀ ਹੈ ਨਾ, ਉਹਦੀ ਸ਼ੇਪ ਨਹੀਂ ਹੁੰਦੀ ਗੀ, ਇਹਦੀ ਮਤਲਬ ਨਾ ਇੱਕ ਜਿਵੇਂ ਸੋਪ ਦੀ ਤਰ੍ਹਾਂ ਬਣੀ ਹੁੰਦੀ ਹੈ ਇਹ, ਬਿਲਕੁਲ ਪਲੇਨ। ਵੀਹ ਤੋਂ ਪੱਚੀ ਰੁਪਏ ਦੀ ਮਿਲਦੀ ਹੈ ਇਹ ਬਾਜ਼ਾਰ ਚੋਂ, ਇਹਨੂੰ ਤੁਸੀਂ ਲੈ ਲੈਣਾ। ਤੇ ਇਹ ਫੇਸ ਤੇ ਲਗਾਉਣ ਵਾਲੀ ਹੁੰਦੀ ਹੈ ਜੀ, ਇਹ ਸ਼ੇਪ ਦਿੱਤੀ ਹੋਈ ਹੈ ਇਸ ਤਰ੍ਹਾਂ ਦੀ, ਇਹ ਪੈਕਿੰਗ ਦੇ ਵਿੱਚ ਆਉਂਦੀ ਹੈ। ਤੇ ਇਹ ਤੁਸੀਂ ਲੈ ਲੈਣੀ ਹੈ। ਤੇ ਤੁਸੀਂ ਨਾ ਨਾਰੀਅਲ ਤੇਲ ਜਿਹੜਾ ਆਪਾਂ ਕੋਕੋਨਟ ਆਇਲ ਜਿਹੜਾ ਆਪਾਂ ਘਰੇ ਨਾਰੀਅਲ ਦਾ ਤੇਲ ਵਰਤਦੇ ਹਾਂ ਉਹ ਵਾਲਾ ਨਹੀਂ, ਇੱਕ ਨਾ ਫੇਸ ਲਈ ਆਉਂਦਾ ਨਾਰੀਅਲ ਦਾ ਤੇਲ, ਵਰਜਨ ਆਇਲ ਉਹ ਆਉਂਦਾ, ਤੇ ਉਹ ਤੁਸੀਂ ਲਿਆਉਣਾ। ਤੇ ਉਦੋਂ ਕੀ ਕਰਨਾ, ਤੁਸੀਂ ਤੇਲ ਪਾ ਲੈਣਾ ਤੇ ਥੋੜ੍ਹੀ ਜਿਹੀ ਫਟਕੜੀ ਲੈ ਲੈਣੀ ਆ, ਤੇ ਥੋੜ੍ਹੀ ਜਿਹੀ ਫਟਕੜੀ ਨੂੰ ਤੇ ਤੁਸੀਂ ਬਿਲਕੁਲ ਉਹਨੂੰ ਬਰੀਕ ਪਾਊਡਰ ਬਣਾ ਲੈਣਾ ਉਹਦਾ। ਬਰੀਕ ਪਾਊਡਰ ਬਣਾ ਕੇ ਤੁਸੀਂ ਉਹਨੂੰ ਆਇਲ ਦੇ ਵਿੱਚ ਬਿਲਕੁਲ ਮਿਕਸ ਕਰ ਲੈਣਾ, ਤੇ ਉਹ ਨਾ ਇੱਕ ਕਰੀਮ ਦੀ ਤਰ੍ਹਾਂ ਬਣ ਜਾਏਗੀ। ਤੇ ਉਹਨੂੰ ਤੁਸੀਂ ਰਾਤ ਨੂੰ ਆਪਦੇ ਹਲਕੇ ਹਲਕੇ ਹੱਥਾਂ ਨਾਲ ਇੱਥੇ ਲਗਾਉਣਾ ਫੇਸ ਦੇ ਉੱਪਰ, ਛਾਈਆਂ ਦੇ ਉੱਪਰ ਲਗਾ ਸਕਦੇ ਹੋ ਤੁਸੀਂ, ਜਿੱਥੇ ਜਿੱਥੇ ਵੀ ਤੁਹਾਡੇ ਛਾਈਆਂ ਹੈਗੀਆਂ ਜਾਂ ਨਿਸ਼ਾਨ ਹੈ ਉੱਥੇ ਉੱਥੇ ਤੁਸੀਂ ਲਗਾਉਣਾ ਉਹਨੂੰ। ਤਾਂ ਉਹ ਤੁਸੀਂ ਦੇਖੋਗੇ ਤੁਹਾਡਾ ਥੋੜ੍ਹੇ ਦਿਨਾਂ ਦੇ ਵਿੱਚ ਹੀ ਜਿਹੜੀਆਂ ਛਾਈਆਂ, ਜਿੰਨੀ ਮਰਜ਼ੀ ਪੁਰਾਣੀ ਛਾਈ ਹੋਊਗੀ, ਉਹ ਬਿਲਕੁਲ ਹੀ ਗਾਇਬ ਹੋ ਜਾਏਗੀ। ਇਹ ਤੁਸੀਂ ਕਰਕੇ ਜ਼ਰੂਰ ਭੈਣਾਂ ਨੇ ਦੇਖਣਾ, ਫਿਰ ਤੁਸੀਂ ਦੇਖਿਓ ਇਹਦਾ ਕਮਾਲ, ਬਿਲਕੁਲ ਚਮਤਕਾਰ ਹੀ ਹੈ। ਤੁਸੀਂ ਨਾਰੀਅਲ ਦਾ ਜਿਹੜਾ ਤੇਲ ਆ ਉਹ ਜ਼ਿਆਦਾ ਪਾਉਣਾ ਤੇ ਫਟਕੜੀ ਦੀ ਮਾਤਰਾ ਜਿਹੜੀ ਆ ਉਹ ਘੱਟ ਪਾਉਣੀ ਆ, ਠੀਕ ਹੈ। ਤੇ ਇੱਕ ਆਪਾਂ ਇੱਕ ਆਪਾਂ ਹੋਰ ਜਿਹੜਾ ਇਹ ਇਹਦੇ ਲਈ ਫਟਕੜੀ ਦਾ ਦੇਖਿਆ ਹੋਇਆ, ਕਮਾਲ ਦੇਖਿਆ ਹੋਇਆ, ਬਸ ਆਪਾਂ ਕਮਾਲ ਹੀ ਕਹਿ ਸਕਦੇ ਹਾਂ।
ਕਿਉਂਕਿ ਜਿਹੜੀ ਭੈਣ ਨੇ ਵਰਤਿਆ ਸੀ, ਉਹਨੇ ਇਹਨੂੰ ਦੋ ਕੰਮਾਂ ਲਈ ਵਰਤਿਆ ਸੀਗਾ, ਤੇ ਉਹ ਦੋਨੇ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ, ਕਿਉਂਕਿ ਛਾਈਆਂ ਲਈ ਤਾਂ ਮੈਂ ਵੀ ਵਰਤਿਆ ਹੋਇਆ, ਮੇਰੇ ਵੀ ਮੈਨੂੰ ਫਰਕ ਬਹੁਤ ਜ਼ਿਆਦਾ ਲੱਗਾ, ਇਸੇ ਲਈ ਆਪਾਂ ਤੁਹਾਡੇ ਨਾਲ ਸ਼ੇਅਰ ਕੀਤਾ। ਤੇ ਇਹ ਜਿਹੜਾ ਹੈਗਾ ਨਾ, ਇਹਨੂੰ ਤੁਸੀਂ ਫਟਕੜੀ ਨਹੀਂ ਲੈਣਾ। ਜਿੰਨਾ ਭੈਣਾਂ ਦੇ ਇੱਥੇ ਵਾਲ ਆ ਚਿਹਰੇ ਦੇ ਉੱਪਰ, ਕਈ ਭੈਣਾਂ ਦੇ ਨਾ ਚਿਹਰੇ ਦੇ ਉੱਪਰ ਵਾਲ ਆ, ਤੇ ਉਹ ਵਾਲਾਂ ਨੂੰ ਨਾ ਤੁਸੀਂ ਰਿਮੂਵ ਕਰਵਾ ਲੈਣਾ ਪਹਿਲਾਂ। ਇਹਨੂੰ ਲਗਾਉਣ ਤੋਂ ਪਹਿਲਾਂ ਤੁਸੀਂ ਵਾਲਾਂ ਨੂੰ ਰਿਮੂਵ ਕਰਵਾਉਣਾ। ਜਿੰਨੇ ਭੈਣਾਂ ਨੇ ਵੈਕਸ ਕਰਾਉਣੀ ਹੈ, ਵੈਕਸ ਕਰਾ ਲਓ। ਕਈ ਭੈਣਾਂ ਥਰੈਡ ਨਾਲ ਰਿਮੂਵ ਕਰਾਉਂਦੀਆਂ, ਥਰੈਡ ਨਾਲ ਕਰਵਾ ਲਓ। ਉਸ ਤੋਂ ਬਾਅਦ ਤੁਸੀਂ ਕੀ ਕਰਨਾ, ਡੇਲੀ ਇਹਨੂੰ ਲੈ ਕੇ ਇਹਨੂੰ ਗਿੱਲਾ ਕਰ ਲੈਣਾ ਪਾਣੀ ਨਾਲ, ਜਾਂ ਫੇਸ ਨੂੰ ਗਿੱਲਾ ਕਰ ਲਓ ਪਹਿਲਾਂ ਪਾਣੀ ਨਾਲ, ਤੇ ਫਿਰ ਉੱਥੇ ਉੱਥੇ ਨਾ ਇਹਦੀ ਕੱਲੀ ਦੀ ਮਸਾਜ ਕਰਨੀ ਆ। ਉਦੋਂ ਨਾਰੀਅਲ ਤੇਲ ਨਹੀਂ ਲਾਉਣਾ ਗਾ। ਇਹਨੂੰ ਕੱਲੀ ਨੂੰ ਮਸਾਜ ਕਰਕੇ ਤੁਸੀਂ ਤੇ ਤੁਹਾਡੇ ਪੰਜ ਛੇ ਮਹੀਨੇ ਤੁਹਾਨੂੰ ਇਹ ਵਾਲਾਂ ਲਈ ਯੂਜ਼ ਕਰਨੀ ਪਊਗੀ ਲਗਾਤਾਰ। ਡੇਲੀ ਪੰਜ ਮਿੰਟ ਤੁਸੀਂ ਇਹਨੂੰ, ਜਦੋਂ ਵੀ ਤੁਹਾਨੂੰ ਦਿਨ ਦੇ ਵਿੱਚ ਟਾਈਮ ਮਿਲਦਾ, ਤੁਸੀਂ ਡੇਲੀ ਇਹਨੂੰ ਪੰਜ ਮਿੰਟ ਜ਼ਰੂਰ ਇਹਨੂੰ ਲਗਾਉਣਾ ਫੇਸ ਦੇ ਉੱਪਰ। ਜਿਵੇਂ ਆਪਾਂ ਫੇਸ਼ੀਅਲ ਕਰਦੇ ਹਾਂ, ਇਹਨੂੰ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਇਹਦੀ ਮਸਾਜ ਕਰਨੀ ਆ, ਤੇ ਤੁਹਾਡੇ ਵਾਲ ਵੀ ਬਿਲਕੁਲ ਰਿਮੂਵ ਹੋ ਜਾਣਗੇ ਇਹਦੇ ਨਾਲ। ਤੇ ਜਿਹੜਾ ਛਾਈਆਂ ਵਾਲਾ, ਉਹ ਤੁਸੀਂ ਇਹਨੂੰ ਆਇਲ ਦੇ ਵਿੱਚ ਪਾ ਕੇ ਹੀ, ਨਾਰੀਅਲ ਤੇਲ ਦੇ ਵਿੱਚ ਪਾ ਕੇ ਹੀ ਲਗਾਉਣਾ। ਇੱਥੇ ਹਲਕੇ ਹਲਕੇ ਹੱਥਾਂ ਨਾਲ ਇਹਦੀ ਥੋੜ੍ਹਾ ਬਸ ਐਵੇਂ ਐਵੇਂ ਲਗਾ ਕੇ ਰੱਖਣਾ। ਤੇ ਮੈਂ ਤਾਂ ਬਣਾ ਕੇ ਦੇਖਿਆ ਜੀ, ਇਹਨੂੰ ਆਪਾਂ ਦਸ ਤੋਂ ਪੰਦਰਾਂ ਦਿਨ ਸਟੋਰ ਵੀ ਕਰ ਸਕਦੇ ਹਾਂ, ਇਹਨੂੰ ਦੁਬਾਰਾ ਵੀ ਬਣਾ ਸਕਦੇ ਹਾਂ। ਤੁਸੀਂ ਇਹਨੂੰ ਪਹਿਲਾਂ ਥੋੜ੍ਹਾ ਜਿਹਾ ਬਣਾ ਕੇ ਦੇਖ ਲਓ, ਲਗਾ ਕੇ ਜ਼ਰੂਰ ਦੇਖਿਓ। ਜਿਹੜੇ ਭੈਣ ਭੈਣਾਂ ਦੇ ਛਾਈਆਂ ਹੈਗੀਆਂ, ਤੇ ਜ਼ਰੂਰ ਮੇਰੀਆਂ ਭੈਣਾਂ ਇਹਨੂੰ ਜ਼ਰੂਰ ਟਰਾਈ ਕਰਨ ਇੱਕ ਵਾਰ, ਤੇ ਤੁਸੀਂ ਦੇਖਿਓ ਚਮਤਕਾਰ। ਫਿਰ ਮੈਨੂੰ ਕਮੈਂਟ ਜ਼ਰੂਰ ਕਰਨਾ। ਇਹਨੂੰ ਤੁਸੀਂ ਬਣਾ ਕੇ ਵਰਤ ਕੇ ਫਿਰ ਮੈਨੂੰ ਕਮੈਂਟ ਜ਼ਰੂਰ ਕਰਕੇ ਦੱਸਣਾ ਵੀ ਕਿੰਨਾ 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 ਭੈਣਾਂ ਨੂੰ ਕਿੰਨਾ ਕੁ ਫਰਕ ਪਿਆ। ਠੀਕ ਹੈ ਜੀ, ਧੰਨਵਾਦ ਜੀ।